ਇਨ੍ਹੀਂ ਦਿਨੀਂ ਪੰਜਾਬ ਦੇ ਵਿੱਚ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ ਅਤੇ ਬਾਜ਼ਾਰਾਂ ਦੇ ਵਿੱਚ ਦੁੱਧ ਅਤੇ ਦੁੱਧ ਤੋਂ ਬਣਨ ਵਾਲੀਆਂ ਮਠਿਆਈਆਂ ਦੀ ਡਿਮਾਂਡ ਬਹੁਤ ਜ਼ਿਆਦਾ ਵਧੀ ਹੋਈ ਹੈ, ਜਿਸ ਦੇ ਚੱਲਦਿਆਂ ਦੇਖਿਆ ਜਾ ਰਿਹਾ ਹੈ ਕਿ ਬਹੁਤ ਥਾਵਾਂ ਤੇ ਨਕਲੀ ਦੁੱਧ ਵੀ ਤਿਆਰ ਕੀਤਾ ਜਾ ਰਿਹਾ ਹੈ। ਪਰ ਦੂਜੇ ਪਾਸੇ ਪੰਜਾਬ ਦੀ ਸਿਹਤ ਵਿਭਾਗ ਦੀ ਟੀਮ ਪੂਰੀ ਤਰ੍ਹਾਂ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਸਿਹਤ ਮੰਤਰੀ ਚੇਤਨ ਸਿੰਘ ਜੌੜੇ ਮਾਜਰਾ ਆਪ ਬਾਜ਼ਾਰਾਂ ਦੇ ਵਿੱਚ ਜਾ ਜਾ ਕੇ ਦੁੱਧ ਅਤੇ ਦੁੱਧ ਤੋਂ ਬਣੀਆਂ ਮਠਿਆਈਆਂ ਚੈੱਕ ਕਰ ਰਹੇ ਨੇ। ਮਿਠਾਈ ਦੀਆਂ ਦੁਕਾਨਾਂ ਦੇ ਨਾਲ-ਨਾਲ ਸਿਹਤ ਮੰਤਰੀ ਚੇਤਨ ਸਿੰਘ ਜੌੜੇ ਮਾਜਰਾ ਡੇਅਰੀ ਫਾਰਮਾਂ ਦੇ ਉੱਤੇ ਵੀ ਜਾ ਕੇ ਛਾਪੇਮਾਰੀ ਕਰ ਰਹੇ ਨੇ ਅਤੇ ਉੱਥੋਂ ਦੇ ਸੈਂਪਲ ਭਰ ਕੇ ਉਹਨਾਂ ਦੀ ਚੈਕਿੰਗ ਕਰਵਾਈ ਜਾ ਰਹੀ ਹੈ ਤਾਂ ਕਿ ਪੰਜਾਬ ਦੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਕੀਤਾ ਜਾ ਸਕੇ।
ਦੇਖੋ, ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਜਿਹੜਾ ਖਾਣ ਪੀਣ ਵਾਲੇ ਪਦਾਰਥ ਨੇ ਉਹਨਾਂ 'ਚ ਜਿਹੜੀ ਹੈਗੀ ਆ ਮਿਲਾਵਟ ਜਿਹੜੀ ਪਾਈ ਹੈ। ਸੋ ਉਸ ਦੇ ਤਹਿਤ ਹੀ ਅੱਜ ਸਵੇਰੇ ਅਸੀਂ 5 ਵਜੇ ਜਿਹੜੇ ਚੱਲੇ ਸੀਗੇ, ਕੋਈ ਤਿੰਨ ਚਾਰ ਜਿਹੜੀਆਂ ਡੈਰੀਆਂ ਨੇ ਉਹਨਾਂ 'ਤੇ ਅਸੀਂ ਅੱਜ ਚੈਕਿੰਗ ਕੀਤੀ ਹੈ। ਔਰ ਇਹਦਾ ਮਤਲਬ ਇਹੀ ਹੈ ਕਿ ਅਸੀਂ ਸਾਡੇ ਪੰਜਾਬ ਦੇ ਲੋਕਾਂ ਨੂੰ ਜਿਹੜੇ ਖਾਣ ਪੀਣ ਦੇ ਜਿਹੜੇ ਜਿਵੇਂ ਦੁੱਧ ਆ ਜਾਂ ਹੋਰ ਪਨੀਰ ਹੈ, ਉਹਨਾਂ 'ਚ ਕੋਈ ਮਿਲਾਵਟ ਨਾ ਹੋਵੇ। ਸੋ ਉਸ ਕਰਕੇ ਅਸੀਂ ਅੱਜ ਦਾ ਜਿਹੜਾ ਇਹ
ਜਿਵੇਂ ਦੁੱਧ ਦੀ ਮਾਤਰਾ ਤਾਂ ਬਹੁਤ ਘੱਟ ਆ, ਤੁਹਾਨੂੰ ਵੀ ਲੱਗਦਾ ਵੀ ਜਿਹੜਾ ਹੈਗਾ ਸਿੰਥੈਟਿਕ ਜਿਹੜਾ ਕਾਫੀ ਮਾਤਰਾ ਵਿੱਚ ਵੱਧ ਰਿਹਾ ਹੈਗਾ?
ਦੇਖੋ, ਸੈਂਪਲ ਲੈਣ ਦਾ ਮਤਲਬ ਇਹੀ ਹੈ, ਜੇ ਕਿਸੇ ਦਾ ਕੋਈ ਬਿਲਕੁਲ ਠੀਕ ਹੈ, ਉਹਨੂੰ ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ। ਜਿਹੜਾ ਤੇ ਕੋਈ ਕਮੀਆਂ ਪੇਸ਼ੀਆਂ ਨੇ ਉਹਦੇ ਵਾਸਤੇ ਬਿਲਕੁਲ ਇਹ ਗਲਤ ਹੈ, ਉਹ 'ਤੇ ਬਣਦੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਊ।
ਇਹ ਪਹਿਲੀ ਵਾਰ ਹੋਇਆ?
Nabha ਹਲਕੇ ਵਿੱਚ ਕਿੰਨੇ ਕੁ ਜਿਹੜੇ ਹੈਗੇ ਆ ਕੀਤੇ ਆ ਤੁਸੀਂ ਅੱਜ ਜੀ?
ਦੇਖੋ ਜੀ, ਚਾਰ ਥਾਵੇਂ ਅੱਜ ਹੋਇਆ ਜੀ।
ਇਹ ਪਹਿਲੀ ਵਾਰ ਹੋਇਆ ਕਿ ਮੰਤਰੀ ਖੁਦ ਤੁਸੀਂ ਨਾਲ ਕਰ ਰਹੇ ਹੋ ਸਰ?
ਮੇਰੇ ਵੀ ਬੱਚੇ ਦੁੱਧ ਪੀਂਦੇ ਨੇ, ਮੇਰੇ ਵੀ ਬੱਚੇ ਪਨੀਰ ਖਾਂਦੇ ਨੇ, ਮੈਂ ਆਪ ਵੀ ਪਨੀਰ ਖਾਂਦਾ। ਸੋ ਇਸ ਕਰਕੇ ਸਿਹਤ ਤਾਂ ਸਾਡੀ ਸਾਰਿਆਂ ਦੀ ਹੈ। ਸੋ ਇਸ ਕਰਕੇ ਸਾਡੀ ਜ਼ਿੰਮੇਵਾਰੀ ਬਣਦੀ ਆ ਵੀ ਕਿ ਅਸੀਂ ਖਾਣ ਪੀਣ ਦੇ ਪਦਾਰਥ ਨੇ ਜਿਹੜੇ ਉਹਨਾਂ 'ਚ ਜੇ ਮਿਲਾਵਟ ਕਰਦੇ ਹਾਂ ਤਾਂ ਉਹ ਸਾਡੇ ਜਿਹੜੀ ਪੀੜ੍ਹੀ ਆ, ਜਿਹੜੀ ਸਾਡੇ ਲੋਕ ਨੇ, ਉਹਨਾਂ ਨਾਲ ਸਿਹਤ ਨਾਲ ਖਿਲਵਾੜ ਕਰਨਾ ਬਹੁਤ ਵੱਡਾ ਕ੍ਰਾਈਮ ਹੈ।
ਸਿਹਤ ਵਿਭਾਗ ਦੇ ਹੋਰ ਕਿਹੜੇ ਟੀਮ ਨਾਲ ਹਾਜ਼ਰ ਸੀ ਜੀ?
ਸਾਰੇ ਪੰਜਾਬ 'ਚ ਹੀ ਸਾਰਾ ਚੱਲ ਰਿਹਾ।
ਪੰਜਾਬ 'ਚ।
ਮਾਨਯੋਗ ਸਿਹਤ ਮੰਤਰੀ ਜੀ ਦੀ ਅਗਵਾਈ ਹੇਠ ਅੱਜ ਫੂਡ ਸੇਫਟੀ ਵਿਭਾਗ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੇ ਅਧੀਨ ਅਸੀਂ ਲਗਾਤਾਰ ਦੁੱਧ ਦੀ ਕੈਂਪੇਨ ਚਲਾ ਰਹੇ ਹਾਂ, ਜਿਹਦੇ ਵਿੱਚ ਦੁੱਧ ਦੇ ਸੈਂਪਲ, ਪਨੀਰ ਦੇ ਸੈਂਪਲ ਅਸੀਂ ਲੈ ਰਹੇ ਹਾਂ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ। ਕੁਛ ਇੱਕ ਸਪਲਾਇਰਸ ਨੇ ਜਾਂ ਡੇਅਰੀਆਂ ਨੇ, ਉਹਨਾਂ ਦੇ ਅਸੀਂ ਸੈਂਪਲਸ ਲੈ ਚੁੱਕੇ ਹਾਂ। ਹੁਣ ਤੱਕ ਅਸੀਂ ਟੋਟਲ 6 ਸੈਂਪਲਸ ਲੈ ਚੁੱਕੇ ਹਾਂ ਦੁੱਧ ਦੇ।
ਕਿੰਨੇ ਵਜੇ ਤੇ ਖੁਦ ਸਿਹਤ ਮੰਤਰੀ ਵੀ ਨਾਲ ਨੇ, ਕਿੰਨੇ ਕੁ ਵਜੇ ਤੇ ਤੁਰੇ ਹੋ ਤੁਸੀਂ ਜੀ?
ਮਾਰਨਿੰਗ 6 ਵਜੇ ਦੇ ਜੀ।
6 ਵਜੇ।
ਕਿੱਥੇ ਕਿੱਥੇ ਚੈਕਿੰਗ ਕੀਤੀ ਹੈ ਜੀ?
ਇਹ ਮੰਤਰੀ ਜੀ ਖੁਦ ਹੀ ਦੱਸ ਹਲੇ ਚੱਲ ਰਿਹਾ ਹੈ ਜੇ ਪ੍ਰੋਸੈਸ, ਉਸ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਆ ਸਾਰੇ।
ਅੱਛਾ।
ਸੈਂਪਲ ਕਾਹਦੇ ਕਾਹਦੇ ਲਏ ਗਏ ਨੇ ਜੀ?
ਦੁੱਧ ਦੇ ਸੈਂਪਲਸ ਲਏ ਆ ਜੀ ਹੁਣ ਤੱਕ।
ਤੁਹਾਨੂੰ ਲੱਗਦਾ ਵੀ ਜਿਹੜਾ ਹੈਗਾ ਦੁੱਧ ਦੀ ਮਾਤਰਾ ਜਿਹੜੀ ਹੈਗੀ ਆ ਕਮੀ ਆ, ਤੇ ਹੁਣ ਦੁੱਧ ਕਿੱਥੋਂ ਆ ਰਿਹਾ, ਲੱਗਦਾ ਵੀ ਜਿਹੜਾ ਹੈਗਾ ਗਲਤ ਤਰੀਕੇ ਨਾਲ ਵੀ ਤਿਆਰ ਹੁੰਦਾ?
ਇਸੇ ਚੀਜ਼ ਨੂੰ ਇਨਸ਼ੋਰ ਕਰਨ ਦੇ ਲਈ ਅਸੀਂ ਚੈਕਿੰਗ ਕਰ ਰਹੇ ਹਾਂ ਜੀ ਮੰਤਰੀ ਜੀ ਦੀ ਅਗਵਾਈ ਦੇ ਹੇਠ, ਤੇ ਸੈਂਪਲ ਲੈ ਕੇ ਅਸੀਂ ਲੈਬੋਰਟਰੀ ਵਿੱਚ ਭੇਜਾਂਗੇ। ਉਹਦੇ ਅਨੁਸਾਰ ਜਿਵੇਂ ਵੀ ਰਿਪੋਰਟ ਆਏਗੀ, ਅਸੀਂ ਫੂਡ ਸੇਫਟੀ ਐਕਟ ਅਧੀਨ ਕਾਰਵਾਈ ਕਰਾਂਗੇ।
ਇਹ ਹਰਦੀਪ ਸਿੰਘ ਜੀ ਦਾ ਜੀ, ਫੋਕ ਪਿੰਡ ਤੋਂ ਨੇ।
ਹੂੰ ਕਾਹਦਾ ਕਾਹਦਾ ਲੈ ਕੇ ਗਏ ਨੇ?
ਸੈਂਪਲ ਸਾਡਾ ਪਨੀਰ ਦਾ ਕੰਮ ਸੀਗਾ, ਪਨੀਰ ਦਾ ਲੈ ਕੇ ਗਏ ਨੇ ਸੈਂਪਲ।
ਹਾਂ।
ਹਾਂ ਜੀ।
ਅਤੇ ਸਾਡੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ, ਚਲੋ ਬਾਕੀ ਸੈਂਪਲ ਲੈ ਕੇ ਗਏ ਨੇ, ਪਤਾ ਲੱਗ ਜੂ।
ਤੁਸੀਂ ਕਿੱਥੇ ਕਿੱਥੇ ਸਪਲਾਈ ਕਰਦੇ ਹੋ ਪਨੀਰ?
ਸਾਡੀ Nabha ਹੈਗੀ ਆ ਜੀ ਅਤੇ ਚੰਡੀਗੜ੍ਹ ਆ ਮੇਨ ਸਪਲਾਈ।
ਕਿੰਨੇ ਕੁ ਕੁਆਂਟਲ ਹੋ ਜਾਂਦਾ ਗਾ?
ਸਾਡੀ ਡੇਲੀ ਦੀ ਹੋ ਜਾਂਦੀ ਵੀ 200 ਤੋਂ 250 ਟਿੱਕੀ ਤੱਕ ਹੋ ਜਾਂਦੀ ਹੈ ਜੀ।
ਅੱਛਾ ਜੀ।
ਹਾਂ ਜੀ।